ਆਪਣੇ ਕੰਮ 'ਚ ਸੌ ਪਰਸੈਂਟ ਜ਼ਿੰਮੇਵਾਰੀ ਹੋਊਗੀ, ਜਿਹੜੀ ਚੀਜ਼ ਜਿਵੇਂ ਸਾਵੀਂ ਦਿੱਤੀ ਉਵੇਂ ਪਹੁੰਚੂਗੀ। ਜੇਕਰ ਅਗਲੀ ਤਸੱਲੀ ਨਹੀਂ ਹੁੰਦੀ, ਅਸੀਂ ਪੈ- ਪੈਕੇਜ ਨੂੰ ਜਾਂ ਦਿੱਲੀ ਨੂੰ ਟ੍ਰਾਂਸਫਰ ਨਹੀਂ ਕਰਦੇ।
ਲਓ ਵੀ ਮਿੱਤਰੋ, ਹੁਣ ਤੁਸੀਂ ਕੋਈ ਵੀ ਸਮਾਨ ਬਾਹਰ ਭੇਜਣਾ ਫੋਰਨ ਕੰਟਰੀ ਦੇ ਵਿੱਚ ਤਾਂ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਗੀ ਵੀ ਸਮਾਨ ਪਹੁੰਚੂਗਾ ਜਾਂ ਨਹੀਂ ਪਹੁੰਚੂਗਾ। ਤੇ ਅੱਜ ਜਿੱਥੇ ਲੈ ਕੇ ਆਇਆ ਨਾ, ਬੰਦਿਆਂ ਦੀ ਪੂਰੀ ਜ਼ਿੰਮੇਵਾਰੀ ਹੋਊਗੀ, ਤੁਹਾਡਾ ਸਮਾਨ ਤੁਹਾਡੇ ਰਿਸ਼ਤੇ ਤੱਕ ਜਿੰਨੇ ਵੀ ਜਿਹੜੇ ਵੀ ਕੰਟਰੀ 'ਚ ਬੈਠੇ ਨੇ ਫੋਰਨ ਕੰਟਰੀ ਦੇ ਵਿੱਚ, ਉੱਥੇ ਤੱਕ ਪਹੁੰਚਦਾ ਕਰ ਦਿੰਦੇ। ਤਾਂ ਚਾਲੀ ਫੁੱਟੀ ਰੋਡ ਤੇ ਆਪਾਂ ਖੜੇ ਹੈਗੇ, ਨਾਮਦੇਵ ਰੋਡ ਜਿਹਨੂੰ ਕਹਿੰਦੇ ਆ, ਤਾਂ ਫਲਾਈ ਬਠਿੰਡਾ ਕੋਰੀਅਰ ਦੇ ਨਾਂ ਤੇ ਜਿਹੜਾ ਇੱਥੇ ਇਹਨਾਂ ਦਾ ਆਫਿਸ ਹੈਗਾ, ਜਿਨ੍ਹਾਂ ਨੇ ਸਮਾਨ ਤੁਹਾਨੂੰ ਸਾਰਾ ਭੇਜ ਦੇਣਾ। ਤੇ ਆ ਆਪਾਂ ਤੁਹਾਨੂੰ ਅੰਦਰ ਵੀ ਸਾਰੀ ਗੱਲਬਾਤ ਵੀ ਕਰਾਵਾਂਗੇ ਬਾਈ ਉਹਨਾਂ ਨਾਲ। ਤੇ ਹੋਰ ਬਾਈ ਜੀ, ਠੀਕ ਹੋ?
ਹਾਂਜੀ, ਵਧੀਆ ਬਾਈ ਜੀ, ਹੋਰ ਠੀਕ ਠਾਕ?
ਸਿਹਤਾਂ ਠੀਕ ਨੇ?
ਹਾਂਜੀ, ਵਧੀਆ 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 ਜੀ, ਵਧੀਆ।
ਨਜ਼ਾਰੇ ਆ? ਤੇ ਆ ਬਾਈ ਉਹਨਾਂ ਦਾ ਕੰਮ ਹੈ ਇਹ, ਤੇ ਬਾਈ ਹੁਣੀ ਸਮਾਨ ਬਾਹਰ ਭੇਜਦੇ ਨੇ ਫੋਰਨ ਕੰਟਰੀ, ਜਿੱਥੋਂ ਮਰਜ਼ੀ ਦਾ ਹੋਵੇ ਬਾਈ, ਜਿਹੜੀ ਮਰਜ਼ੀ ਕੰਟਰੀ ਦਾ ਸਮਾਨ ਹੋਵੇ, ਸਮਾਨ ਤੁਹਾਡਾ ਉੱਥੇ ਪਹੁੰਚਦਾ।
ਹਾਂਜੀ ਬਈ, ਵਰਲਡ ਵਾਈਡ ਸਾਰੇ ਕਿਤੇ ਭੇਜ।
ਬਾਈ ਯਾਰ, ਪਹਿ ਜ਼ਿਆਦਾ ਦਿੱਕਤ ਨਾ ਇਹੀ ਆਉਂਦੀ ਹੈ ਕਿ ਬੰਦੇ ਕੋਰੀਅਰ ਕਰਵਾ ਦਿੰਦੇ ਨੇ, ਸਮਾਨ ਮਹਿੰਗਾ ਹੁੰਦਾ, ਪਹੁੰਚਦਾ ਨਹੀਂ ਹੁੰਦਾ ਕਈ ਵਾਰੀ।
ਹਾਂਜੀ। ਨਹੀਂ ਬਈ, ਆਪਣੇ ਕੰਮ ਮੈਂ ਕਿਹਾ ਆਪਣੇ ਕੰਮ 'ਚ ਸੌ ਪਰਸੈਂਟ ਜ਼ਿੰਮੇਵਾਰੀ ਹੋਊਗੀ, ਜਿਹੜੀ ਚੀਜ਼ ਜਿਵੇਂ ਸਾਵੀਂ ਦਿੱਤੀ ਉਵੇਂ ਪਹੁੰਚੂਗੀ।
ਜ਼ਿੰਮੇਵਾਰੀ ਹੁੰਦੀ ਆਪਣੀ ਫੁੱਲ।
ਜਿਵੇਂ ਡੱਬਾ ਇੱਥੋਂ ਪੈਕ ਕਰਤਾ ਉਵੇਂ ਹੀ ਜਾਊਗਾ। ਜੇ ਕਿਤੇ ਗਰਾਜ 'ਚ ਕਸਟਮ ਵਾਲੇ ਨੇ ਖੋਲ੍ਹਿਆ, ਉਹ ਸਪੈਸ਼ਲ ਉਹਨੇ ਟੇਪ ਲੱਗੀ ਹੋਊਗੀ ਬਕਾਇਦਾ, ਉਹਦੇ 'ਤੇ ਸਾਰੀ ਇਨਫੋਰਮੇਸ਼ਨ ਲਿਖੀ ਹੋਊਗੀ,
ਅੱਛਾ, ਉਹ ਸਾਰਾ ਸਲਿੱਪ ਲੱਗਦੀ ਉਹਦੇ ਉੱਤੇ, ਆਹ ਸਮਾਨ ਇਹਦੇ ਵਿੱਚ ਆਏਗਾ।
ਸਾਰਾ ਕੁਝ ਸਾਰਾ ਕੁਛ ਇਨਵੋਇਸ ਲੱਗਦੀ ਹੈ ਬਈ, ਕੱਲੀ ਕੱਲੀ ਚੀਜ਼ ਉਹ 'ਤੇ ਨੋਟ ਡਾਊਨ ਹੋਊਗੀ।
ਹੂੰ
ਤੁਹਾਨੂੰ ਜਿਹੜੀ ਚੀਜ਼ ਵਿੱਚ ਪਾਵਾਂਗੇ, ਤੁਹਾਡੀ ਦੇ ਕੇ ਜਾਵਾਂਗੇ, ਉਹੀ ਚੀਜ਼ ਪਹੁੰਚੂ ਸਾਵੀਂ।
ਅੱਛਾ, ਤੇ ਬਾਈ ਜੀ ਇਹ ਹੁੰਦਾ ਕਿਵੇਂ, ਵੇਟ ਦੇ ਹਿਸਾਬ ਨਾਲ ਸਾਰੇ ਪੈਸੇ ਲੱਗਦੇ ਨੇ ਇਹਦੇ, ਕੀ ਸਿਸਟਮ ਹੁੰਦਾ ਇਹਦਾ?
ਹਾਂਜੀ ਹਾਂਜੀ। ਆ ਇਹ ਬਈ weight ਦੇ ਹਿਸਾਬ ਨਾਲ ਹੁੰਦਾ ਗਾ, ਇੱਕ ਕਿਲੋ ਤੋਂ ਲੈ ਕੇ ਨੌ ਕਿਲੋ ਤੱਕ ਜਿਵੇਂ ਐਡਡ ਰੇਟ ਹੁੰਦੇ ਆ, ਦਸ ਕਿਲੋ ਤੋਂ ਵੱਧ ਫਲੈਟ ਰੇਟ ਹੋ ਜਾਂਦਾ ਇੱਕ ਰੇਟ।
ਅੱਛਾ ਬਈ, ਸਮਾਨ ਕਈ ਵਾਰੀ ਇੱਦਾਂ ਦਾ ਹੁੰਦਾ ਨਾ ਕਿ ਟੁੱਟਣ ਭੱਜਣ ਵਾਲਾ, ਤਾਂ ਉਹ ਉਹਦੀ ਜ਼ਿੰਮੇਵਾਰੀ ਹੁੰਦੀ ਆਪਣੀ ਵੀ ਸਹੀ ਪਹੁੰਚੇ ਉੱਥੇ ਤੱਕ।
ਹਾਂਜੀ ਹਾਂਜੀ। ਐਂ ਬਈ, ਜਦੋਂ ਸਾਡੇ ਕੋਲ ਕਲਾਇੰਟ ਆ ਜਾਂਦਾ ਸਾਡੇ ਕੋਲ, ਅਸੀਂ ਕਲਾਇੰਟ ਦੇ ਨਾਲ ਤੁਰੰਤ ਹੀ ਉੱਥੇ ਪੈਕ ਕਰਕੇ ਦਿੰਦੇ ਹਾਂ ਅਗਲੇ ਨੂੰ, ਅਤੇ ਜਿੰਨਾ ਚਿਰ ਅਗਲੀ ਤਸੱਲੀ ਨਹੀਂ ਹੁੰਦੀ, ਅਸੀਂ ਪੈ ਪੈਕੇਜ ਨੂੰ ਜਾਂ ਦਿੱਲੀ ਨੂੰ ਟ੍ਰਾਂਸਫਰ ਨਹੀਂ ਕਰਦੇ।
ਹੂੰ
ਅਗਲੇ ਸਾਹਮਣੇ ਥਰਮਾਕੋਲ ਜਾਂ ਬਬਲ ਪੈਕ, ਜਿਵੇਂ ਵੀ ਸਾਨੂੰ ਅਗਲੀ ਤਸੱਲੀ ਹੁੰਦੀ ਹੈ ਪ੍ਰੋਪਰ, ਓਨਾ ਚਿਰ ਅਸੀਂ ਅਗਲੇ ਗਾਂਹ ਨਹੀਂ ਭੇਜਦੇ, ਤਸੱਲੀ ਕਰਾ ਕੇ ਫੇਰ ਭੇਜਦੇ ਹਾਂ ਅੱਗੇ ਬਈ।
ਕਿੰਨਾ ਕਿੰਨਾ ਕੁ ਟਾਈਮ ਲੱਗ ਜਾਂਦਾ, ਮੰਨ ਲਓ ਕਿਸੇ ਨੇ ਕੈਨੇਡਾ ਭੇਜਣ ਜਾਂ ਆਸਟ੍ਰੇਲੀਆ ਭੇਜਣਾ ਤਾਂ ਕਿੰਨੇ ਕੁ ਦਿਨਾਂ 'ਚ ਪਹੁੰਚ ਜਾਂਦਾ ਉੱਥੇ?
ਨੋਰਮਲ ਤਾਂ ਬਈ ਕੈਨੇਡਾ ਤਾਂ ਪੰਜ ਛੇ ਦਿਨਾਂ 'ਚ ਪਹੁੰਚ ਜਾਂਦਾ ਗਾ, ਹੱਦੋਂ ਹੱਦ ਸੱਤ ਦਿਨ ਲੱਗ ਜਾਂਦੀ ਹੈਗੀ, ਠੀਕ ਹੈ ਜੀ।
ਅੱਛਾ।
ਅਤੇ ਆਸਟ੍ਰੇਲੀਆ 'ਚ ਤਾਂ ਫਾਸਟ ਸਰਵਿਸ ਹੈਗੀਆਂ, ਬਹੁਤ ਸਲੋਅ ਵਾਲੀਆਂ ਵੀ ਹੈਗੀਆਂ ਹੈ, ਪੰਜ ਛੇ ਦਿਨ ਵਾਲੀ ਵੀ ਹੈਗੀ ਹੈ, ਵਰਲਡ ਵਾਈਡ ਦਸ ਦਿਨ ਵਾਲੇ ਵੀ ਹੁੰਦੇ। ਕਿਤੇ ਕਿਸੇ ਵੀ ਦੇਸ਼ ਦਾ ਮੰਨ ਕੇ ਚੱਲੋ, ਪੰਜ ਛੇ ਦਿਨ ਵਾਲੀ ਸਰਵਿਸ ਵੀ ਹੁੰਦੀ ਹੈ, ਦਸ ਪੰਦਰਾਂ ਦਿਨ ਵਾਲੀ ਵੀ ਹੁੰਦੀ ਹੈ, ਉਹ ਰੇਟ ਦੇ ਹਿਸਾਬ ਨਾਲ ਹੋ ਜਾਂਦੀ ਹੈ।
ਹੂੰ ਹੂੰ
ਉਹ ਬਾਕੀ ਤੁਹਾਨੂੰ ਜਿਵੇਂ ਆਪਾਂ ਆਪਣੇ ਬਾਈ ਬੈਠੇ, ਕਲਾਇੰਟ ਬੈਠੇ ਆ ਸਾਰੇ, ਉਹ ਵੀ ਤੁਹਾਨੂੰ ਦੱਸ ਦੇ।
ਅੱਛਾ, ਇਹ ਬਾਈ ਕੋਰੀਅਰ ਕਰਾਉਣਾ ਹੈ ਸਾਰੇ।
ਹਾਂ, ਇਹ ਸਾਰੇ ਬਾਈ ਕੋਰੀਅਰ ਕਰਾਉਣਾ ਇਹਨੇ।
ਅੱਛਾ, ਤੇ ਮੈਨੂੰ ਲੱਗਦਾ ਡੱਬੇ ਜਿੱਥੇ ਭਰੇ ਪਏ ਹਨਾ, ਇਹ ਸਾਰੇ ਕਿੱਧਰ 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 ਜਾਣੇ ਬਈ ਇਹ?
ਹਾਂ, ਇਹ ਬਈ ਇੰਗਲੈਂਡ, ਕੈਨੇਡਾ, ਮਤਲਬ ਉੱਧਰ ਹੀ ਆ।
ਹੂੰ ਹੂੰ ਉਧਰ ਜਾਣ ਵਾਲੇ ਆ। ਤਾਂ ਦੇਖ ਲਓ ਤੁਸੀਂ ਆਹ ਕੋਰੀਅਰ ਜਿਹੜਾ ਬਾਹਰ ਜਾਣਾ, ਤੇ ਇੱਧਰ ਵੀ ਪਏ ਨੇ ਹਨਾ, ਆਹ ਵੀ ਦਿਖਾ ਦੀ, ਇੱਧਰ ਵੀ ਭਰੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਹੁਣ ਜਿਹੜੇ ਆ ਲੈ ਕੇ ਆਏ ਨਾ ਸਮਾਨ, ਇਹਨਾਂ ਦਾ ਕੋਰੀਅਰ ਜਾਣਾ, ਗੱਲਬਾਤ ਵੀ ਕਰਾਉਣੇ ਆ। ਬਾਈ ਜੀ, ਕਿਹੜੀ ਜਗ੍ਹਾ ਭੇਜਣਾ ਤੁਸੀਂ ਆ ਸਮਾਨ ਜਿਹੜਾ ਉਹਦਾ?
ਮੈਂ ਕੈਨੇਡਾ ਭੇਜਣਾ ਜੀ ਸਮਾਨ।
ਅੱਛਾ, ਵਧੀਆ ਸਰਵਿਸ ਇਹਨਾਂ ਦੀ?
ਬਹੁਤ ਵਧੀਆ ਜੀ। ਮੈਂ ਪਹਿਲਾਂ ਵੀ ਇੱਕ ਵਾਰੀ ਭੇਜਿਆ ਸੀਗਾ ਸਮਾਨ, ਉਹ 'ਚ ਖਾਣ ਪੀਣ ਦਾ ਸਮਾਨ ਵੀ ਸੀਗਾ, ਕੱਪੜੇ ਵੀ ਸੀਗੇ, ਤਾਂ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਗਾਈਡ ਕਰਿਆ।
ਹੂੰ
ਅਸੀਂ ਇੱਕ ਅੱਧੀ ਪੈਕਿੰਗ ਆਪਦੇ ਕੰਨੀਓ ਵੀ ਕਰਕੇ ਲੈ ਕੇ ਆਏ ਸੀ, ਪਰ ਇਹਨਾਂ ਨੇ ਦੱਸਿਆ ਵੀ ਨਹੀਂ, ਇਹਦਾ weight ਜ਼ਿਆਦਾ ਬਣ ਜੂਗਾ। ਇਹਨਾਂ ਨੇ ਸਹੀ ਤਰੀਕੇ ਨਾਲ ਉਹਨੂੰ ਖੋਲ੍ਹ ਕੇ, ਮੈਨੇਜ ਕਰਕੇ, ਪ੍ਰੋਪਰ ਸਹੀ ਪੈਕ ਕਰਕੇ ਭੇਜਿਆ ਸਾਨੂੰ।
ਹੂੰ
ਇਹਨਾਂ ਨੇ ਸੱਤ ਦਿਨ ਕਿਹਾ ਸੀ ਉਦੋਂ, ਅਤੇ ਪੂਰੇ ਪੰਜ ਦਿਨਾਂ 'ਚ ਸਮਾਨ ਪਹੁੰਚ ਗਿਆ ਸੀ।
ਅੱਛਾ,
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਯਾਰ ਤੂੰ ਕਿਹਾ ਸਾਨੂੰ ਸੱਤ ਦਿਨ ਸੀ, ਪੰਜ ਹੀ ਪਹੁੰਚ ਗਿਆ। ਕਹਿੰਦਾ ਬਾਈ ਅਸੀਂ ਦੋ, ਅਸੀਂ ਤਾਂ ਕਹਿੰਦਾ ਦੋ ਦਿਨ ਪਹਿਲਾਂ ਬਾਅਦ ਦੱਸ ਦਿੰਦੇ ਵੀ ਅਗਲੇ ਨੂੰ ਬਾਅਦ 'ਚ ਗੁੱਸਾ ਨਾ ਲੱਗੇ ਸਾਡੇ ਕਿਸੇ ਗੱਲ ਦਾ।
ਪਹਿਲਾਂ ਹੀ ਪਹੁੰਚਦਾ ਕਰਤਾ ਹੈ। ਹੂੰ, ਸਹੀ ਹੈ।
ਪਰ ਉਹ ਬਹੁਤ ਵਧੀਆ ਸਰਵਿਸ ਆ। ਮਤਲਬ ਅਸੀਂ ਵੇਟ ਕਰ ਰਹੇ ਸੀ ਵੀ ਅਗਲੇ ਨੂੰ ਕਿਹਾ ਸੀ ਵੀ ਪੱਚੀ ਤਰੀਕ ਤੱਕ ਸਮਾਨ ਆ ਜਾਊਗਾ, ਉਹ ਬਾਈ ਤਰੀਕ ਨੂੰ ਕਿ ਤੇਈ ਤਰੀਕ ਨੂੰ ਸਾਨੂੰ ਫੋਟੋਆਂ ਭੇਜੀ ਜਾਵੇ, ਕਹਿੰਦਾ ਬਾਈ ਪਹੁੰਚ ਗਿਆ ਮੇਰੇ ਕੋਲ। ਤਾਂ ਬਹੁਤ ਵਧੀਆ ਸਰਵਿਸ ਆ, ਤਾਂ ਮਤਲਬ ਮੈਂ ਵੀ ਹੁਣ ਇੱਥੇ ਦੁਬਾਰਾ ਆ ਰਿਹਾ ਅੱਜ ਆਇਆ।
ਅੱਛਾ, ਪਹਿਲਾਂ ਵੀ ਕਰਵਾ ਕੇ ਕਿਸੇ ਨੂੰ ਫਿਰ ਆਏ?
ਹਾਂ, ਪਹਿਲਾਂ ਕਰਾ ਕੇ ਗਿਆ ਸੀ, ਹੁਣ ਫੇਰ ਆਇਆ।
ਹੂੰ,
ਅਤੇ ਗਾਹਾਂ ਵੀ ਅਸੀਂ ਆਪਦੇ ਨਾਲ ਦੇ ਮਿੱਤਰਾਂ ਮੁੱਤਰਾਂ ਨੂੰ ਵੀ ਕਹਿੰਦੇ ਹਾਂ, ਸਭ ਨੂੰ, ਸਾਰੇ ਬੰਦੇ ਅਸੀਂ ਇੱਥੇ ਹੀ ਭੇਜ ਰਹੇ ਹਾਂ।
ਅੱਛਾ,
ਹਾਂਜੀ, ਹੁਣ ਅਸੀਂ ਤਾਂ ਇਹਨੂੰ ਐਂ ਕਹਿੰਦੇ ਹੁੰਦੇ ਹਾਂ ਵੀ ਭਾਈ ਜਦੋਂ ਕੋਈ ਸਾਡਾ ਬੰਦਾ ਆਵੇ, ਉਹਦਾ ਸਮਾਨ ਨਾ ਮਤਲਬ ਵੀ ਤੂੰ ਹੋਰ ਜਲਦੀ ਭੇਜਿਆ ਕਰ, ਤਾਂ ਕਿ ਹੋਰ ਬੰਦੇ ਜੁੜਨ ਉਹਦੇ ਨਾਲ।
ਹੂੰ, ਸਹੀ ਸਹੀ ਹੈ।
ਸਹੀ ਹੈ।
ਅੱਛਾ ਬਾਈ, ਅ, ਤੁਸੀਂ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਇੱਥੇ ਆਏ?
ਨਹੀਂ, ਮੈਂ ਪਹਿਲਾਂ ਦੋ ਵਾਰੀ ਕਰਵਾ ਚੁੱਕਿਆ ਹੈਗਾ।
ਹੂੰ,
ਮੈਂ ਲਾਸਟ ਟਾਈਮ ਯੂਕੇ ਭੇਜਿਆ ਸੀਗਾ ਅਤੇ ਹੁਣ ਮੈਂ ਕੈਨੇਡਾ ਭੇਜਣਾ, ਮੇਰੇ ਫਰੈਂਡ ਕੋਲ ਬੁੱਕਸ ਭੇਜਣੀਆਂ ਸੀਗੀਆਂ ਐਕਚੁਅਲੀ।
ਅੱਛਾ। ਹੂੰ, ਅੱਛਾ ਅੱਛਾ, ਕਿਵੇਂ ਸਰਵਿਸ ਵਧੀਆ ਹੈਗੀ?
ਯਾ
ਸਮਾਨ ਸਹੀ ਪਹੁੰਚ ਜਾਂਦਾ ਕਿ ਵਿੱਚੋਂ ਅੱਧਾ ਨਿਕਲ ਨੁਕਲ ਜਾਂਦਾ ਰਾਹ 'ਚ?
ਹਾਂਜੀ ਹਾਂ ਸਰ। ਨਹੀਂ ਨਹੀਂ, ਫੁੱਲੀ ਸੈਟਿਸਫਾਈਡ ਮੈਂ ਤਾਂ, ਕਿਉਂਕਿ ਜੋ ਅਸੀਂ ਸਮਾਨ ਭੇਜਦੇ ਹਾਂ as it is they deliver there.
ਹੂੰ
So ਹਾਂ ਹਾਂ ਬਿਲਕੁਲ ਬਿਲਕੁਲ, ਔਰ ਡਿਲੀਵਰੀ ਵਧੀਆ ਹੈਗੀ ਇਹਨਾਂ ਦੀ ਹੈ।
ਪਹੁੰਚ ਜਾਂਦਾ ਉਹਨਾਂ ਜਿੰਨਾ ਸਮਾਨ ਸਹੀ ਹੁੰਦਾ ਵਿੱਚ ਉਹਦੇ, ਹੈ ਨਾ? ਹੂੰ
ਪੰਜ ਦਿਨਾਂ 'ਚ ਲਾਸਟ ਟਾਈਮ ਮੈਂ ਵੀ ਕਿਹਾ ਸੀ ਇਹਨਾਂ ਨੂੰ, ਤਾਂ ਪੰਜ ਦਿਨਾਂ 'ਚ ਪਹੁੰਚਾ ਤਾ ਸੀ ਇਹਨਾਂ ਨੇ।
ਹੂੰ ਅੱਛਾ ਅੱਛਾ ਬਈ, ਸਮਾਨ ਮਹਿੰਗਾ ਹੁੰਦਾ ਨਾ ਕਈ ਵਾਰੀ, ਜਦੋਂ ਨਾ ਨਹੀਂ ਪਹੁੰਚਦਾ ਤਾਂ ਦੁੱਖ ਵੀ ਹੁੰਦਾ ਯਾਰ, ਹਨਾ, ਮਸਾਂ ਲੈ ਕੇ ਆਏ ਸੀਗੇ ਤੇ ਪਹੁੰਚਿਆ ਨਹੀਂ ਗਾ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂ।
ਤੇ ਇਹਨਾਂ ਦਾ ਸਮਾਨ ਜਿਹੜਾ ਪ੍ਰੋਪਰ ਪਹੁੰਚ ਜਾਂਦਾ ਜਿੰਨਾ ਕੁ ਤੁਸੀਂ ਪਾ ਕੇ ਭੇਜਦੇ ਹੋ, ਇਹ ਸਾਰੇ ਇਹ ਆਪ ਹੀ ਇੱਥੇ ਕਰਦੇ ਨੇ?
ਹਾਂ, ਇਹਨਾਂ ਦੀ ਬਈ ਮੈਂ ਇੱਕ ਚੀਜ਼ ਦੇਖੀ ਹੈ ਵੀ ਇੱਕ ਸੂਈ ਜਿੰਨੀ ਚੀਜ਼ ਦੀ ਵੀ ਗਰੰਟੀ ਹੁੰਦੀ ਆ।
ਅੱਛਾ
ਠੀਕ ਹੈ ਜੀ। ਸਭ ਤੋਂ ਮੇਨ ਗੱਲ ਵੀ ਇਹਨਾਂ ਦੇ ਰੀਜ਼ਨੇਬਲ ਪ੍ਰਾਈਸ ਨੇ, ਬਹੁਤ ਜ਼ਿਆਦਾ, ਬਹੁਤ ਘੱਟ ਰੇਟ ਨੇ ਬਾਜ਼ਾਰ ਦੇ ਰੇਟਾਂ ਨਾਲੋਂ।
ਅੱਛਾ, ਕੰਪੈਰੀਜ਼ਨ ਉਹਨਾਂ ਦਾ।
ਠੀਕ ਹੈ ਜੀ, ਹਾਂ। ਅਤੇ ਦੂਜੀ ਗੱਲ ਇਹਨਾਂ ਦੀ ਇਹ ਵਧੀਆ ਲੱਗੀ ਮੈਨੂੰ ਵੀ ਇਹਨਾਂ ਦਾ ਜਿਹੜਾ ਪੈਕ ਕਰਦੇ ਇਹ ਅਗਲੇ ਕਸਟਮਰ ਦੇ ਸਾਹਮਣੇ ਪੈਕ ਕਰਦੇ ਆ, ਉਹਦੇ ਸਾਹਮਣੇ, ਹਾਂ, ਸੇਫਟੀ ਨਾਲ ਸਮਾਨ ਪੂਰਾ ਪੈਕ ਕਰਦੇ ਆ।
ਹੂੰ ਸਾਰਾ ਕੁਛ ਹੈ।
ਅਤੇ ਮੇਰੀ ਤਾਂ ਬਈ ਬਸ ਵੀ ਹੰਬਲ ਰਿਕੁਐਸਟ ਹੀ ਆ ਲੋਕਾਂ ਨੂੰ ਵੀ ਥਾਂ ਥਾਂ ਖੱਜਲ ਖੁਆਰ ਹੋਣ ਨਾਲੋਂ ਵੀ ਫਲਾਈ ਬਠਿੰਡਾ ਕੂਰੀਅਰ 'ਤੇ ਆਓ ਅਤੇ ਇੱਥੋਂ ਆਪਦਾ ਸਮਾਨ ਪੈਕ ਕਰਵਾ ਕੇ ਭੇਜੋ, ਕਿਉਂਕਿ ਸਮਾਨ ਬਹੁਤ ਕੀਮਤੀ ਹੁੰਦਾ ਬਈ, ਰਾਹ 'ਚ ਰੁਲ ਜਾਂਦਾ।
ਹੂੰ ਹੂੰ
ਬਹੁਤ ਲੋਕ ਇਹੋ ਜਿਹੇ ਆ ਵੀ ਬਹੁਤ ਮਹਿੰਗਾ ਸਮਾਨ ਹੁੰਦਾ, ਕਰਾ ਦਿੰਦੇ ਆ, ਬਾਅਦ 'ਚ ਕੋਈ ਲੇਟ ਪਹੁੰਚਦਾ, ਕੋਈ ਟੁੱਟ ਭੱਜ ਹੋ ਜਾਂਦੀ ਹੈ ਸਮਾਨ ਦੀ। ਵੀ ਇਹ ਚੀਜ਼ਾਂ ਤੋਂ ਬਚੋ।
ਸਮਾਨ ਦੀ ਪੈਕਿੰਗ ਸਾਰੀ ਤੁਸੀਂ ਇਹ ਜਿਵੇਂ ਆਹ ਡੱਬੇ ਪਏ ਮੈਂ ਇੱਥੇ ਦੇਖ ਰਿਹਾ ਹਨਾ, ਸਾਰੀ ਆਪ ਖੁਦ ਹੀ ਕਰਦੇ ਤੁਸੀਂ ਇੱਥੇ?
ਹਾਂਜੀ ਬਈ, ਸਾਡੇ ਕੋਲ ਹਰੇਕ ਪ੍ਰਕਾਰ ਦੇ ਹਰੇਕ ਡਿਮੈਂਸ਼ਨ ਦਾ ਡੱਬਾ ਹੁੰਦਾ ਗਾ।
ਹੂੰ
ਜਿਹੋ ਜਿਹਾ ਵੀ ਅਗਲੇ ਦਾ ਸਮਾਨ ਆ, ਜਿਵੇਂ ਵੀ ਉਹ ਜਿਹਾ ਅਗਲੇ ਸਾਹਮਣੇ ਪੈਕ ਕਰਦੇ ਨੇ। ਟੁੱਟਣ ਭੱਜਣ ਵਾਲੀ ਸਪੈਸ਼ਲ ਚੀਜ਼ ਨੂੰ ਅਸੀਂ ਬਬਲ ਰੈਪ ਜਾਂ ਕੋਈ ਥਰਮਾਕੋਲ ਸ਼ੀਟ ਲੱਗਣੀ ਹੋਵੇ, ਉਵੇਂ ਪੈਕ ਕਰ ਦਿੰਦੇ ਹਾਂ।
ਅੱਛਾ, ਘਰੋਂ ਘਰੋਂ ਸਮਾਨ ਲੂਜ਼ ਹੀ ਲੈ ਕੇ ਆਉਣ ਤੇ ਇੱਥੇ ਆ ਕੇ ਤੁਸੀਂ ਪੈਕ ਕਰ ਦੇਣਾ ਸਾਹਮਣੇ।
ਅਸੀਂ ਦੇਖੋ ਜੀ, ਅਸਲ 'ਚ ਨਾ ਹੁਣ ਜਿਹੜੇ ਬੰਦੇ ਅਣਜਾਣ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕਿਵੇਂ ਪੈਕ ਕਰਨਾ, ਕਿ ਡਿਮੈਂਸ਼ਨ ਵਾਈਜ਼ ਜਾਂਦਾ ਕਿ ਕਿਵੇਂ ਜਾਂਦਾ। ਇਹ ਪ੍ਰੋਪਰ ਮੈਜ਼ਰਮੈਂਟ ਨਾਲ ਡੱਬਾ ਪੈਕ ਹੁੰਦਾ ਗਾ।
ਅੱਛਾ।
ਅਗਲਾ ਜੇ ਪੈਕ ਵੀ ਕਰਕੇ ਲੈ ਕੇ ਆਉਂਦਾ, ਅਸੀਂ ਖੋਲ੍ਹ ਦਿੰਦੇ ਹਾਂ ਉਹਨੂੰ, ਕਿਉਂਕਿ ਜਿਹੜੀ ਚੀਜ਼ ਫਾਲਤੂ ਕੱਢਣ ਵਾਲੀ ਹੁੰਦੀ ਹੈ, ਮਤਲਬ ਕੋਈ ਬਾਕਸ ਵਗੈਰਾ ਉਹ ਲੱਗਿਆ ਹੁੰਦਾ, ਉਹ ਕੱਢ ਦਿੰਦੇ, ਅਗਲੇ ਦਾ ਫਾਇਦਾ ਹੋ ਜਾਂਦਾ ਹੈਗਾ।
ਹੂੰ। ਅੱਛਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਉਹ ਸਾਰਾ ਕੁਝ ਉਹਨਾਂ ਦੇ ਸਾਹਮਣੇ ਤੁਸੀਂ ਉਹ ਲਿਖ ਲੈਂਦੇ ਹੋ ਵੀ ਆਹ ਸਮਾਨ ਤੁਹਾਡਾ ਇਹਦੇ ਵਿੱਚ ਆਏਗਾ ਤੇ ਆਹ ਤਾਂ ਉੱਥੇ ਪਹੁੰਚ ਜਾਂਦਾ ਹੈਗਾ।
ਹਾਂਜੀ ਹਾਂਜੀ ਜਮਾਂ ਜੀ ਜਮਾਂ, ਕੱਲੀ ਕੱਲੀ ਚੀਜ਼ ਨੋਟ ਕਰਦੇ ਹਾਂ ਅਸੀਂ। ਇੱਕ ਸੂਈ ਧਾਗਾ ਵੀ ਹੋਵੇ ਨਾ, ਅਸੀਂ ਉਹ ਵੀ ਨਹੀਂ ਛੱਡਦੇ ਬਿਨਾਂ ਲਿਖੇ ਹੋਏ। ਅਗਲੇ ਦਾ ਸਮਾਨ ਕੀਮਤੀ ਹੁੰਦਾ ਜੀ, ਕਿ ਉੱਥੇ ਸੂਈ ਦੀ ਕੀਮਤ ਵੀ ਬਹੁਤ ਜ਼ਿਆਦਾ ਹੁੰਦੀ ਹੈ। ਵਿਦੇਸ਼ਾਂ 'ਚ ਇਹ ਚੀਜ਼ਾਂ ਬਹੁਤ ਮਤਲਬ ਐਕਸਪੈਂਸਿਵ, ਮਤਲਬ ਅਰਜੈਂਟ ਲਾ ਲਓ, ਜ਼ਰੂਰੀ ਹੁੰਦੀਆਂ ਉੱਥੇ। ਅਤੇ ਸਾਡਾ ਸਮਾਨ ਕੱਲੀ ਕੱਲੀ ਚੀਜ਼ ਨੋਟ ਡਾਊਨ ਕਰਕੇ ਭੇਜਦੇ ਹਾਂ ਅਸੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਗਾ, ਕਈ ਵਾਰ ਕੀ ਹੁੰਦਾ ਕਸਟਮਰ 'ਚ ਪ੍ਰੋਬਲਮ ਆ ਜਾਂਦੀ ਹੈ ਕੋਈ, ਹੈ ਨਾ, ਜਿਵੇਂ ਕੋਈ ਪਾਰਸਲ ਕਸਟਮ ਕਲੀਅਰੈਂਸ 'ਚ ਰੁਕ ਜਾਂਦਾ ਹੈਗਾ। ਨੜਿਨਵੇਂ ਪਰਸੈਂਟ ਸਾਡੀ ਫੁੱਲ ਕੋਸ਼ਿਸ਼ ਹੁੰਦੀ ਹੈ ਵੀ ਇੱਕ ਸਿੰਗਲ ਚੀਜ਼ ਵੀ ਇਹੋ ਜਿਹੀ ਨਾ ਪਵੇ ਜਿਹੜੀ ਅਗਾਂਹ ਕਲੀਅਰੈਂਸ 'ਚ ਦਿੱਕਤ ਆਵੇ।
ਹੂੰ।
ਰੱਬ ਨਾ ਕਰੇ ਕੋਈ ਫੇਰ ਵੀ ਦਿੱਕਤ ਆਉਂਦੀ ਹੈ, ਇਹ ਨਹੀਂ ਹੈਗਾ ਵੀ ਅਸੀਂ ਮੁੜ ਕੇ ਅਗਲੇ ਦਾ ਫੋਨ ਨਾ ਚੱਕਾਂਗੇ। ਅਗਲੀ ਤਸੱਲੀ ਕਰਾ ਕੇ ਫੇਰ ਵੀ ਜੇ ਸਾਡੀ ਗਲਤੀ ਨਾਲ ਕੋਈ ਚੀਜ਼ ਭੁਲੇਖੇ 'ਚ ਪੈ ਵੀ ਜਾਵੇ, ਅਸੀਂ ਬਈ ਫ੍ਰੀ ਆਫ ਕੋਸਟ ਦੁਬਾਰੇ ਚੀਜ਼ ਲੈ ਕੇ ਡਿਲੀਵਰ ਕਰਵਾ ਕੇ ਦਿੰਦੇ ਹਾਂ ਅਗਲੇ ਦੀ।
ਅੱਛਾ।
ਹਾਂ, ਸਾਡੀ ਗਰੰਟੀ ਹੈ ਇਹ ਚੀਜ਼ ਦੀ। ਮੰਨ ਕੇ ਚੱਲੋ ਕੋਈ ਚੀਜ਼ ਕੋਈ ਬਿਨਾਂ ਬ੍ਰਾਂਡਡ ਨੋਨ ਬ੍ਰਾਂਡਡ ਚੀਜ਼ ਪੈ ਗਈ, ਕਸਟਮ 'ਚ ਰੁਕ ਗਈ, ਉਹਦੇ ਕਰਕੇ ਉਹ ਸਮਾਨ ਕੱਢਤਾ ਜਾਂ ਕਿਵੇਂ ਵੀ ਹੈ, ਅਸੀਂ ਅਗਲੇ ਨੂੰ ਕਹਿ ਦਿੰਦੇ ਹਾਂ ਭਾਈ ਤੁਹਾਡਾ ਸਮਾਨ ਲੈ ਕੇ ਅਸੀਂ ਵਾਪਸ ਭੇਜਾਂਗੇ, ਆਪਦੇ ਕੋਲੋਂ ਆਪੇ ਸ਼ਿਪਮੈਂਟ ਲਵਾ ਕੇ ਦਿੰਦੇ ਹਾਂ। ਕਿਸੇ ਦਾ ਯਕੀਨ ਨਹੀਂ ਟੁੱਟਦਾ ਵੀ ਸਾਡੀ ਗੱਲ ਜਿਹੜੀ ਕਹਿ ਤੀ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਕੋਈ ਐਂ ਨਹੀਂ ਹੈਗਾ ਵੀ ਉਹ ਹਵਾ 'ਚ ਡਾਂਗਾਂ ਹੋਣਗੀਆਂ।
ਕਿਉਂਕਿ ਵੀ ਸਮਾਨ ਵੀ ਕਈ ਵਾਰੀ ਕੀਮਤੀ ਹੁੰਦਾ ਨਾ, ਉੱਧਰ ਪਤਾ ਨਹੀਂ ਕਿੰਨਾ ਕੁ ਜ਼ਰੂਰੀ ਚਾਹੀਦਾ ਹੁੰਦਾ ਹੈ ਨਾ। ਕਈ ਵਾਰੀ ਚੀਜ਼ ਇਹੋ ਜਿਹੀ ਹੁੰਦੀ ਹੈ, ਬੜੇ ਸ਼ੌਂਕ ਨਾਲ ਬਣਾਈ ਹੁੰਦੀ ਹੈ, ਬੜੇ ਰੀਝਾਂ ਨਾਲ ਬਣਾ ਕੇ ਅਗਲਾ ਭੇਜਦਾ ਹੈਗਾ ਨਾ, ਹੈ ਨਾ।
ਜ਼ਰੂਰ ਬਈ ਜ਼ਰੂਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਿੰਨਾ ਚਿਰ ਮੈਂ ਫੇਰ ਉਹੀ ਗੱਲ ਕਹਿਣਾ, ਜਿੰਨਾ ਚਿਰ ਅਗਲੇ ਤਸੱਲੀ ਨਹੀਂ ਹੁੰਦੀ, ਅਗਲੇ ਅਸੀਂ ਤੋਰਦੇ ਨਹੀਂ ਇੱਥੋਂ ਅਗਲੇ ਨੂੰ।
ਅੱਛਾ, ਕਸਟਮਰ ਨੂੰ ਪਤਾ ਲੱਗਦਾ ਰਹਿੰਦਾ ਬਈ ਸਾਡਾ ਸਮਾਨ ਇੱਥੇ ਪਹੁੰਚ ਗਿਆ ਉਹ?
ਹਾਂਜੀ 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 ਬਈ, ਹਾਂਜੀ ਹਾਂਜੀ। ਭਾਵੇਂ ਸੈਲਫ ਕੰਪਨੀਆਂ 'ਚ ਕੋਰੀਅਰ ਲਵਾਈਏ, ਭਾਵੇਂ ਆਪਾਂ ਬ੍ਰਾਂਡਡ 'ਚ ਲਵਾਈਏ, ਸਾਡੀ ਹਰੇਕ ਚੀਜ਼ ਦੀ ਟਰੈਕ ਆਈਡੀ ਦਿੰਦੇ ਹਾਂ ਅਸੀਂ। ਅਗਲੇ ਨੂੰ ਪਤਾ ਲੱਗਦਾ ਰਹਿੰਦਾ ਭਾਈ ਸਾਡਾ ਸਮਾਨ ਇੰਨੀ ਤਰੀਕ ਨੂੰ ਇੱਥੇ ਇੰਨੇ ਪਹੁੰਚ ਗਿਆ ਤੇ ਅਗਾਂਹ ਕਿੱਦੇ ਡਿਲੀਵਰ ਹੋ ਜੂ, ਸਭ ਕੁਝ ਪਤਾ ਲੱਗਦਾ ਰਹਿੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਅੱਛਾ, ਤੇ ਬਈ ਆਪਣੀ ਹੁਣ ਲੋਕੇਸ਼ਨ ਕੀ ਹੈਗੀ ਅ, ਜਿੱਥੇ ਆਪਾਂ ਖੜ੍ਹੇ ਹਾਂ ਹੁਣ?
ਲੋਕੇਸ਼ਨ ਇਹ ਬਈ ਨਾਮਦੇਵ ਰੋਡ ਤੇ ਡਾਕਟਰ ਸਿੰਗਲਾ ਨਿਊਰੋ ਡਾਕਟਰ ਬਹੁਤ ਮਸ਼ਹੂਰ ਹੈ ਇਹ ਆਪਣੇ, ਉਹਨਾਂ ਦੇ ਬਿਲਕੁਲ ਓਪੋਜਿਟ ਸਾਈਡ ਆਪਣੇ ਦਫ਼ਤਰ ਫਲਾਈ ਬਠਿੰਡਾ ਕੋਰੀਅਰ ਦੇ।
ਅੱਛਾ, ਤੇ ਟਾਈਮਿੰਗ ਕਿੰਨੇ ਤੋਂ ਕਿੰਨੇ ਆਪਣਾ ਜਿਹੜਾ ਇਹ ਦਫ਼ਤਰ ਖੁੱਲ੍ਹਦਾ ਹੈਗਾ?
ਦਫ਼ਤਰ ਹੀ ਸਵੇਰੇ ਨੌ ਤੋਂ ਨੌ ਹੀ ਹੁੰਦੇ ਜੀ ਇੱਥੇ।
ਅੱਛਾ, ਤਾਂ ਜਿਨ੍ਹਾਂ ਨੇ ਵੀ ਹੁਣ ਕੋਰੀਅਰ ਕਰਾਉਣਾ ਨਾ ਬਾਹਰ ਆਪਦੇ ਰਿਸ਼ਤੇਦਾਰਾਂ ਨੂੰ ਕੋਈ ਵੀ ਚੀਜ਼ ਭੇਜਣੀ ਹੈ, ਤਾਂ ਬੇਝਿਜਕ ਬੇਚਿੰਤ ਹੋ ਕੇ ਤੁਸੀਂ ਇਹਨਾਂ ਕੋਲੇ ਆਪਦਾ ਜਿਹੜਾ ਕੋਰੀਅਰ ਲਿਆ ਕੇ ਕੋਰੀਅਰ ਕਰਵਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹਨਾਂ ਨੂੰ ਸਮਾਨ ਦੇਣਾ, ਜ਼ਿੰਮੇਵਾਰੀ ਇਹਨਾਂ ਦੀ ਹੈ ਉੱਥੇ ਤੱਕ ਪਹੁੰਚਾਉਣ ਦੀ। ਤੇ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਨੰਬਰ ਬਾਈ ਉਹਨਾਂ ਦਾ ਆਪਾਂ ਨੀਚੇ ਲਿਖ ਦਾਂਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।